ਵਚਨ ਦੇ ਵਿੱਚ ਲਿਖਿਆ ਕਿ ਆਪਣੇ ਮਾਤਾ-ਪਿਤਾ ਦਾ ਆਦਰ ਕਰ। ਜੇ ਘਰ ਵਿੱਚ ਮਾਤਾ-ਪਿਤਾ ਆ ਪਰ ਤੁਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ ਤੇ ਬਾਹਰ ਜਾ ਕੇ ਅਸੀਂ ਬਿਰਧ ਆਸ਼ਰਮ ਦੇ ਵਿੱਚ ਚੜਾਵੇ ਚੜਾਉਂਦੇ ਆ, ਜਾਂ ਘਰ ਵਿੱਚ ਅਸੀਂ ਆਪਣੇ ਮਾਤਾ-ਪਿਤਾ ਨੂੰ ਰੋਟੀ ਪਾਣੀ ਨਹੀਂ ਪੁੱਛਦੇ ਤੇ ਬਾਹਰ ਅਸੀਂ ਲੰਗਰ ਲਗਾਉਂਦੇ ਆ, ਘਰ ਵਿੱਚ ਅਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ, ਉਹਨਾਂ ਦੀ ਚਾਦਰ ਨਹੀਂ ਧੋ ਕੇ ਉਹਨਾਂ ਨੂੰ ਦਿੰਦੇ, ਉਹਨਾਂ ਦਾ ਬਿਸਤਰਾ ਨਹੀਂ ਵਿਛਾ ਸਕਦੇ, ਉਹਨਾਂ ਨੂੰ ਚੰਗੇ ਕੱਪੜੇ ਨਹੀਂ ਦੇ ਸਕਦੇ ਤੇ ਬਾਹਰ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਬਹੁਤ ਚੀਜ਼ਾਂ ਚੜਾਉਂਦੇ ਆ, ਬਹੁਤ ਝਾੜ ਪੂੰਝ ਕਰਦੇ ਆ, ਯਾਦ ਰੱਖਿਓ ਸਾਰਾ ਕੁਝ ਵਿਅਰਥ ਹੋ ਜਾਣਾ ਆ, ਉਹਦਾ ਕੋਈ ਵੀ ਪੁੰਨ ਫਲ ਨਹੀਂ ਮਿਲਣਾ। ਤੇ ਮੇਰੀ ਇਹ ਹੱਥ ਜੋੜ ਕੇ ਸਮੁੱਚੀ ਕਲੀਸਿਆ ਨੂੰ ਬੇਨਤੀ ਆ, ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਔਰ ਇਨਸਾਨ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੇ ਮਾਤਾ-ਪਿਤਾ ਦਾ ਸਤਿਕਾਰ ਕਰੀਏ। ਇਸ ਲਈ ਸਾਰੀ ਕਲੀਸਿਆ ਹਮੇਸ਼ਾ ਤੱਕ ਆਪਣੇ ਮਾਤਾ-ਪਿਤਾ ਦਾ ਸਤਿਕਾਰ ਕਰਦੀ ਰਹੇ।